ਤਰਨਤਾਰਨ ਉਪ-ਚੋਣ ਦੀ ਸੱਚੀ ਤਸਵੀਰ, ਜਿੱਤ ਆਪ ਦੀ ਪਰ ਬੂਥਾਂ ਤੇ ਬੜੇ ਉਤਾਰ ਚੜ੍ਹਾਵ। ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕਦੀਪ ਕੌਰ। ਇਸ ਵੇਲੇ ਦੀ ਅਹਿਮ ਖਬਰ ਪੰਜਾਬ ਦੀ ਸਿਆਸਤ ਤੋਂ ਲੈ ਕੇ ਹਾਜ਼ਰ ਹਾਂ, ਜਿੱਥੇ ਤਰਨਤਾਰਨ ਉਪ-ਚੋਣ ਵਿੱਚ ਭਾਵੇਂ ਆਮ ਆਦਮੀ ਪਾਰਟੀ ਨੇ ਕਰੀਬ 10,000 ਵੋਟਾਂ ਨਾਲ ਸ਼ਾਨਦਾਰ ਜਿੱਤ ਦਰਜ ਕੀਤੀ, ਪਰ ਬੂਥ ਵਾਈਜ਼ ਨਤੀਜਿਆਂ ਨੇ ਇੱਕ ਵੱਖਰੀ ਹੀ ਤਸਵੀਰ ਪੇਸ਼ ਕੀਤੀ ਹੈ। ਕਈ ਬੂਥਾਂ ਤੇ ਆਪ ਨੂੰ 100 ਤੋਂ ਘੱਟ ਵੋਟਾਂ ਮਿਲੀਆਂ, ਜਦੋਂ ਕਿ ਕੁਝ ਥਾਵਾਂ ਤੇ ਹੋਰ ਪਾਰਟੀਆਂ ਨੇ ਹੈਰਾਨ ਕਰ ਦੇਣ ਵਾਲੀ ਲੀਡ ਹਾਸਲ ਕੀਤੀ। ਆਪ ਦੀ ਵੱਡੀ ਜਿੱਤ ਪਰ ਕਈ ਬੂਥਾਂ ਤੇ ਕਮਜ਼ੋਰ ਪੈਰ। ਤਰਨਤਾਰਨ ਦੇ 14 ਬੂਥਾਂ ਤੇ ਆਪ 100 ਜਾਂ ਇਸ ਤੋਂ ਵੀ ਘੱਟ ਤੋਂ ਵੋਟਾਂ ਤੇ ਰੁਕ ਗਈ। ਸਭ ਤੋਂ ਘੱਟ 29 ਵੋਟਾਂ ਮੀਆਂਪੁਰ ਦੇ ਬੂਥ ਨੰਬਰ 25 ਤੇ ਦਰਜ ਕੀਤੀਆਂ ਗਈਆਂ। ਮੀਆਂਪੁਰ ਬੂਥ 24 ਤੇ 34 ਵੋਟਾਂ, ਖੈਰਦਿੰਕੇ ਬੂਥ 21 ਤੇ 39 ਵੋਟਾਂ, ਬੁਛਾੜ ਹਵੇਲੀਆ ਬੂਥ 21 ਤੇ 41 ਵੋਟਾਂ ਮਿਲੀਆਂ। ਜਗਤਪੁਰਾ ਦੇ ਬੂਥ 16 ਨੇ ਸਭ ਨੂੰ ਚੌਂਕਾਇਆ। ਇੱਥੇ ਆਪ ਸਿਰਫ ਇੱਕ ਵੋਟ ਨਾਲ ਕਾਂਗਰਸ ਤੋਂ ਅੱਗੇ ਰਹੀ। ਆਪ 133, ਕਾਂਗਰਸ 132। ਅਕਾਲੀ ਦਲ ਨੇ ਦਿੱਤਾ ਹੈਰਾਨ ਕਰਨ ਵਾਲਾ ਟੱਕਰ। ਚੋਣਾਂ ਵਿੱਚ ਲਗਭਗ 60 ਬੂਥਾਂ ਤੇ ਅਕਾਲੀ ਦਲ ਆਪ ਨਾਲੋਂ ਅੱਗੇ ਰਿਹਾ। ਇੱਥੋਂ ਤੱਕ ਕਿ 4 ਬੂਥ ਅਜਿਹੇ ਸੀ ਜਿੱਥੇ ਅਕਾਲੀ ਦਲ ਸਿਰਫ ਇੱਕ ਵੋਟ ਨਾਲ ਅੱਗੇ ਸੀ। ਅਕਾਲੀ ਦਲ ਨੂੰ ਮਿਲੀਆਂ ਵੱਡੀਆਂ ਲੀਡਾਂ। ਮੀਆਂਪੁਰ ਬੂਥ 24, 561 ਵੋਟਾਂ, ਸਰਾਏ ਅਮਾਨਤ ਖਾਨ ਬੂਥ 5, 541 ਵੋਟਾਂ, ਮੀਆਂਪੁਰ ਬੂਥ 25, 385 ਵੋਟਾਂ, ਦੋਦੇ ਬੂਥ 53, 317 ਵੋਟਾਂ, ਪੰਡੋਰੀ ਰਣ ਸਿੰਘ ਬੂਥ 76, 306 ਵੋਟਾਂ। ਪਰ ਡੱਲਾ ਬੂਥ ਤੇ ਅਕਾਲੀ ਦਲ ਨੂੰ ਕੇਵਲ 18 ਵੋਟਾਂ ਮਿਲੀਆਂ, ਇਹ ਵੀ ਚਰਚਾ ਦਾ ਵਿਸ਼ਾ ਰਿਹਾ। ਕਾਂਗਰਸ ਤਰਨਤਾਰਨ ਉਪ-ਚੋਣ ਵਿੱਚ ਕੁਝ ਚੁਣਿੰਦੇ ਬੂਥਾਂ ਤੇ ਹੀ ਅੱਗੇ ਰਹੀ। ਖੈਰਦਿੱਕੇ ਦੇ ਬੂਥ 20 ਅਤੇ 21 ਨੇ ਸਭ ਤੋਂ ਵੱਧ ਰੁਝਾਨ ਦਿਖਾਇਆ। ਜ਼ੀਰੋ ਬੂਥ 21, 358 ਵੋਟਾਂ, ਜ਼ੀਰੋ ਬੂਥ 20, 302 ਵੋਟਾਂ। ਇਸ ਤੋਂ ਇਲਾਵਾ ਕਾਂਗਰਸ ਜਗਤਪੁਰਾ, ਕਸੈਲ, ਡੱਲਾ ਅਤੇ ਸੋਹਲ ਠੱਠੀਆ ਵਿੱਚ ਵੀ ਲੀਡ ਤੇ ਰਹੀ। ਸਭ ਤੋਂ ਹੈਰਾਨੀ ਦੀ ਗੱਲ ਇਹ ਰਹੀ ਕਿ ਉਮੀਦਵਾਰ ਦੇ ਆਪਣੇ ਪਿੰਡ ਬੁਰਜ ਵਿੱਚ ਕਾਂਗਰਸ 245 ਵੋਟਾਂ, ਆਪ 270 ਵੋਟਾਂ। ਨਤੀਜਾ ਕੀ ਰਿਹਾ? ਤਰਨਤਾਰਨ ਉਪ-ਚੋਣ ਦਾ ਮੁੱਖ ਨਤੀਜਾ ਤਾਂ ਆਪ ਦੇ ਹੱਕ ਵਿੱਚ ਰਿਹਾ, ਪਰ ਬੂਥ ਵਾਈਜ਼ ਅੰਕੜੇ ਚੋਣਾਂ ਦੀ ਅੰਦਰੂਨੀ ਤਸਵੀਰ ਖੋਲ੍ਹਦੇ ਨੇ, ਜਿੱਥੇ ਕਈ ਵਾਰ ਇੱਕ ਵੋਟ ਦੀ ਲੀਡ ਵੀ ਪੂਰਾ ਮਾਹੌਲ ਬਦਲ ਦਿੰਦੀ ਹੈ। ਤੇ ਇਹ ਸੀ ਪੰਜਾਬ ਦੀ ਸਿਆਸਤ ਤੋਂ ਅਹਿਮ ਖਬਰ। ਇਹਦੀ ਹਰ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਵੇਖਦੇ ਰਹੋ Punjabi Link Media ਤੇ ਕਮੈਂਟ ਕਰਕੇ ਦੱਸੋ ਜੇਕਰ ਆਪ ਦੀ ਬੂਥਾਂ ਵਾਈਜ਼ ਵੋਟ ਘੱਟ ਰਹੀ ਤਾਂ ਉਹ ਜਿੱਤੇ ਕਿਵੇਂ?